ਚੌਧਰੀ ਮੱਸੇ ਦੀ ਮੌਤ ਦਾ ਬਦਲਾ ਲੈਣ ਵਾਸਤੇ ਜ਼ਕਰੀਆ ਖਾਨ ਨੇ ਨੂਰਦੀਨ ਫੌਜਦਾਰ ਨੂੰ ਬੁਲਾਇਆ। ਉਹਨੇ ਆਖਿਆ, ਫੌਜ ਜਿੰਨੀ ਚਾਹੀਦੀ ਹੈ ਲੈ ਜਾ, ਐਸੇ ਵਕਤ ਮੀਰਾਂ ਕੋਟ ਨੂੰ ਘੇਰਾ ਪਾ ਤੇ ਮਹਿਤਾਬ ਸਿੰਘ ਨੂੰ ਫੜ ਕੇ ਮੇਰੇ ਸਾਹਮਣੇ ਲੈ ਕੇ ਆ। ਜਦੋਂ ਇਹ ਗੱਲ ਸੁਣੀ ਤੇ ਕੋਲ ਖਲੋਤਾ ਹਰਭਗਤ ਨਿਰੰਜਨੀਆ ਹੱਸ ਪਿਆ। ਕਹਿੰਦਾ, ਮੈਂ ਹੁਣੇ ਹੀ ਤੁਹਾਨੂੰ ਦੱਸਿਆ ਕਿ ਉਹ ਬੀਕਾਨੇਰ ਨੂੰ ਚਲ ਗਏ ਤੇ ਮਹਿਤਾਬ ਸਿੰਘ ਦਾ ਪਰਛਾਵਾਂ ਲੱਭਣਾ ਜੇ ਮੀਰਾਂ ਕੋਟ ਚੋਂ, ਉੱਥੇ ਤੇ ਉਹ ਹੈ ਹੀ ਨਹੀਂ। ਉਹਨੇ ਆਖਿਆ, ਫੇਰ ਮੀਰਾਂ ਕੋਟੀਏ ਮਹਿਤਾਬ ਸਿੰਘ ਨੂੰ ਫੜਨ ਵਾਸਤੇ ਬੀਕਾਨੇਰ ਤੇ ਫੌਜ ਚਾੜਨੀ ਪਊ। ਕਹਿੰਦਾ, ਜ਼ਰੂਰਤ ਹੀ ਨਹੀਂ। ਉਹਨੇ ਆਖਿਆ, ਕੀ ਕਰਨਾ ਹੋਵੇਗਾ? ਕਹਿੰਦਾ, ਮੈਂ ਦੱਸਦਾ ਏ, ਉਹ ਆਪ ਹੀ ਗਿਆ ਏ ਨਾ, ਉਹਦਾ ਪਰਿਵਾਰ ਤੇ ਮੀਰਾਂਕੋਟ ਦੇ ਅੰਦਰ ਹੀ ਹੈ ਨਾ। ਮੈਂ ਸੁਣਿਆ ਉਹਦਾ 8 ਸਾਲ ਦਾ ਪੁੱਤਰ ਹੈ ਜਿਹੜਾ ਮੀਰਾਂਕੋਟ ਦੇ ਅੰਦਰ ਹੀ ਰਹਿ ਰਿਹਾ ਏ। ਖੂਨ ਦਾ ਬਦਲਾ ਖੂਨ ਸਾਹਿਬ, ਖਾਨ ਸਾਹਿਬ, ਸਿਰ ਦਾ ਬਦਲਾ ਸਿਰ। ਮਹਿਤਾਬ ਸਿੰਘ ਦੇ ਪੁੱਤਰ ਦਾ ਸਿਰ ਵੱਢ ਕੇ ਮੱਸੇ ਦੀ ਬੇਗਮ ਦੇ ਸਾਹਮਣੇ ਰੱਖੀਏ ਤੇ ਇਹਦੇ ਕਾਲਜੇ ਜ਼ਰੂਰ ਠੰਡ ਪਵੇਗੀ। ਜਦੋਂ ਇਹ ਗੱਲ ਹਰਭਗਤ ਨਿਰੰਜਨੀਆ ਨੇ ਆਖੀ, ਨੂਰਦੀਨ ਫੌਜਦਾਰ ਨੂੰ ਹਦਾਇਤ ਕਰਕੇ ਭਾਰੀ ਫੌਜ ਦੇ ਕੇ ਮੀਰਾਂਕੋਟ ਤੇ ਚਾੜ੍ਹ ਕੇ ਭੇਜ ਦਿੱਤਾ। ਮੀਰਾਂਕੋਟ ਨੂੰ ਆ ਕੇ ਨੂਰਦੀਨ ਨੇ ਘੇਰਾ ਪਾਇਆ ਏ। ਪਿੰਡ ਦੇ ਚੌਕੀਦਾਰ ਨੂੰ ਸੱਥ ਵਿੱਚ ਬੁਲਾਇਆ ਗਿਆ। ਨੂਰਦੀਨ ਫੌਜਦਾਰ ਸੱਥ ਵਿੱਚ ਖਲੋਤਾ ਏ, ਨਾਲ ਹੈ ਰੰਗੜੀਏ ਰੰਗੜ ਮੰਡਿਆਲੇ ਵਾਲੇ, ਨਾਲ ਹੈ ਹਰਭਗਤ ਨਿਰੰਜਨੀਆ। ਇਹ ਸਾਰੇ ਜਾਣੇ ਸੱਥ ਦੇ ਵਿੱਚ ਖਲੋਤੇ ਹੋਏ ਨੇ। ਪਿੰਡ ਦਾ ਚੌਕੀਦਾਰ ਆਇਆ, ਉਹਨੇ ਬੜੇ ਅਦਬ ਦੇ ਨਾਲ ਇਹਨਾਂ ਨੂੰ ਦੁਆ ਸਲਾਮ ਕਰਕੇ ਇਹਨਾਂ ਦੇ ਬੈਠਣ ਦਾ ਪ੍ਰਬੰਧ ਕੀਤਾ। ਨੂਰਦੀਨ ਮੱਥੇ ਤੇ ਤਿਊੜੀ ਪਾ ਕੇ ਕਹਿੰਦਾ, "ਓ ਚੌਕੀਦਾਰਾ, ਅਸੀਂ ਬੈਠਣ ਵਾਸਤੇ ਨਹੀਂ ਆਏ।" ਉਹਨੇ ਆਖਿਆ, ਜਨਾਬ, ਫਿਰ ਕੀ ਹੁਕਮ ਹੈ? ਕਹਿੰਦਾ, ਜਾ ਉਸੇ ਵਕਤ ਮਹਿਤਾਬ ਸਿੰਘ ਦੇ ਪੁੱਤਰ ਨੂੰ ਫੜ ਕੇ ਮੇਰੇ ਸਾਹਮਣੇ ਲੈ ਕੇ ਆ। ਚੌਕੀਦਾਰ ਡਰਿਆ ਹੋਇਆ ਉਸੇ ਵਕਤ ਤੁਰਨ ਲੱਗਾ ਤੇ ਹਰਭਗਤ ਨਿਰੰਜਨੀਆ ਨੇ ਆਵਾਜ਼ ਮਾਰ ਲਈ। ਉਹਨੇ ਕਿਹਾ, ਚੌਕੀਦਾਰਾ, ਇੱਧਰ ਆ ਜਾ। ਵਾਪਸ ਮੁੜਿਆ। ਨੂਰਦੀਨ ਨੂੰ ਹਰਭਗਤ ਨਿਰੰਜਨੀਆ ਕਹਿਣ ਲੱਗਾ, ਫੌਜਦਾਰ ਸਾਹਿਬ, ਇਹਨੂੰ ਭੇਜ ਕੇ ਮਹਿਤਾਬ ਸਿੰਘ ਦੇ ਪੁੱਤਰ ਨੂੰ ਮੰਗਾ ਰਹੇ ਹੋ, ਮਹਿਤਾਬ ਸਿੰਘ ਦੇ ਪੁੱਤਰ ਨੂੰ ਲਿਆਉਣ ਵਾਸਤੇ ਇਹ ਕਿਉਂ ਜਾਵੇ? ਉਹਨੇ ਆਖਿਆ, ਫੇਰ ਕੌਣ ਜਾਵੇਗਾ? ਕਹਿੰਦਾ, ਇਸ ਪਿੰਡ ਦਾ ਨੰਬਰਦਾਰ ਹੈ ਜਿਹਦਾ ਨਾਂ ਹੈ ਨੱਥਾ ਖਹਿਰਾ, ਚੌਧਰੀ ਨੱਥੇ ਨੂੰ ਬੁਲਾਇਆ ਜਾਵੇ। ਉਹਨੇ ਆਖਿਆ, ਹੁਣੇ ਫੇਰ ਉਹਦੇ ਨਾਲ ਕੀ ਹੋਵੇਗਾ? ਅਸਲ ਵਿੱਚ ਇਹ ਬੇਈਮਾਨ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਉਣਾ ਚਾਹੁੰਦਾ ਸੀ। ਇਹ ਚੌਧਰੀ ਨੱਥਾ ਖਹਿਰਾ ਇਮਾਨਦਾਰ ਸੀ, ਦਿਆਨਤਦਾਰ ਸੀ, ਇਹਦੀਆਂ ਮਨਮਾਨੀਆਂ ਇਲਾਕੇ ਵਿੱਚ ਚੱਲਣ ਨਹੀਂ ਸੀ ਦਿੰਦਾ। ਇਹਦਾ ਮਨ ਕੀਤਾ ਸੀ ਕਿ ਜੇ ਮਹਿਤਾਬ ਸਿੰਘ ਦੇ ਨਾਲ ਇਹਨੇ ਪੱਗ ਵਟਾਈ ਹੋਈ ਹੈ, ਜੇ ਮਹਿਤਾਬ ਸਿੰਘ ਦੇ ਪੁੱਤਰ ਨੂੰ ਲਿਆ ਕੇ ਫੜਾਵੇਗਾ, ਮਹਿਤਾਬ ਸਿੰਘ ਨੇ ਇਹਨੂੰ ਮਾਰ ਦੇਣਾ ਹੈ, ਜੇ ਨਾ ਲਿਆਵੇਗਾ ਤੇ ਫੌਜ ਨੇ, ਨੂਰਦੀਨ ਨੇ ਇਹਨੂੰ ਮਾਰ ਦੇਣਾ, ਮੇਰੇ ਰਾਹ ਦਾ ਰੋੜਾ ਸਦਾ ਵਾਸਤੇ ਹਟ ਜਾਵੇਗਾ।